ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ YouTube ਦੇ ਉੱਤੇ ਹੁਣ ਆਪਣਾ ਅਕਾਊਂਟ ਨਹੀਂ ਕ੍ਰੀਏਟ ਕਰ ਸਕਦੇ। ਇਹ ਖਬਰ ਬੇਹੱਦ ਹੀ ਖਾਸ ਹੈ ਕਿਉਂਕਿ ਸਰਕਾਰ ਦੇ ਵੱਲੋਂ ਹੁਕਮ ਜਾਰੀ ਕਰ ਦਿੱਤਾ ਹੈ। ਆਖਿਰ ਇਹ ਫੈਸਲਾ ਕਿਉਂ ਲਿਆ ਗਿਆ ਹੈ ਤੇ ਜੇਕਰ ਇਸ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਇਸ ਦਾ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। ਪੂਰੀ ਅਪਡੇਟ ਕੀ ਹੈ, ਉਹ ਵੀ ਤੁਸੀਂ ਅਖੀਰ ਤੱਕ ਜ਼ਰੂਰ ਦੇਖਿਓ। ਦਰਅਸਲ ਇੱਕ ਵੱਡਾ ਫੈਸਲਾ ਲਿਆ ਗਿਆ ਸਰਕਾਰ ਦੇ ਵੱਲੋਂ ਕਿ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਹੁਣ YouTube ਦੇ ਉੱਤੇ ਆਪਣਾ ਅਕਾਊਂਟ ਨਹੀਂ ਬਣਾ ਸਕਣਗੇ। ਇਹ ਨਵਾਂ ਨਿਯਮ ਦਸ ਦਸੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਪਹਿਲਾਂ YouTube ਨੂੰ ਅਜਿਹੇ ਨਿਯਮਾਂ ਤੋਂ ਛੋਟ ਦਿੱਤੀ ਗਈ ਸੀ, ਪਰ ਹੁਣ ਸਰਕਾਰ ਨੇ ਆਪਣਾ ਫੈਸਲਾ ਬਦਲ ਦਿੱਤਾ ਹੈ। ਕੀ ਆ ਪੂਰਾ ਫੈਸਲਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ। ਦਰਅਸਲ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ YouTube ਦੇ ਉੱਤੇ ਅਕਾਊਂਟ ਬਣਾਉਣ ਦੀ ਮਨਾਹੀ ਹੋਵੇਗੀ। ਇਹ ਪਾਬੰਦੀ ਪਹਿਲਾਂ Facebook, Instagram, TikTok, Snapchat, X, Twitter ਵਰਗੀਆਂ ਸੋਸ਼ਲ ਮੀਡੀਆ ਸਾਈਟਾਂ ਦੇ ਉੱਤੇ ਲਾਗੂ ਸੀਗਾ, ਪਰ ਹੁਣ YouTube ਨੂੰ ਵੀ ਇਸ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ। YouTube Kids app ਨੂੰ ਇਸ ਨਿਯਮ ਤੋਂ ਛੋਟ ਦਿੱਤੀ ਗਈ ਹੈ, ਯਾਨੀ ਬੱਚੇ YouTube Kids ਦੀ ਵਰਤੋਂ ਕਰ ਸਕਦੇ ਨੇ। ਆਖਿਰ ਸਰਕਾਰ ਨੇ ਫੈਸਲਾ ਕਿਉਂ ਲਿਆ? ਦਰਅਸਲ ਸਰਕਾਰ ਨੇ, ਜੇਕਰ ਮੈਂ ਗੱਲ ਕਰਾਂ, ਇਹ ਕੋਈ ਭਾਰਤ ਦੀ ਸਰਕਾਰ ਨੇ ਨਹੀਂ ਲਿਆ, ਦਰਅਸਲ ਇਹ ਆਸਟ੍ਰੇਲੀਆ ਦੀ ਸਰਕਾਰ ਨੇ ਲਿਆ। ਆਸਟ੍ਰੇਲੀਆ ਦੀ ਸੰਚਾਰ ਮੰਤਰੀ ਅਨੀਕਾ ਵੈਲਜ਼ ਨੇ ਕਿਹਾ ਹੈਗਾ ਕਿ ਇਹ ਫੈਸਲਾ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਖਤਰਨਾਕ ਪ੍ਰਭਾਵ ਤੋਂ ਬਚਾਉਣ ਦੇ ਲਈ ਲਿਆ ਗਿਆ। ਮਾਪਿਆਂ ਨੂੰ ਵੀ ਇਸ ਤੋਂ ਮਨ ਦੀ ਸ਼ਾਂਤੀ ਮਿਲੇਗੀ ਇਸ ਫੈਸਲੇ ਤੋਂ। ਸੋਸ਼ਲ ਮੀਡੀਆ ਦੀ ਇੱਕ ਜਗ੍ਹਾ ਹੈ, ਪਰ ਬੱਚਿਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਖਤਰਨਾਕ ਐਲਗੋਰਿਦਮ ਲਈ ਕੋਈ ਜਗ੍ਹਾ ਨਹੀਂ ਹੈ। ਆਖਿਰ ਦੱਸ ਦਈਏ ਕਿ YouTube ਦਾ ਕਹਿਣਾ ਹੈਗਾ ਕਿ ਦੂਜੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਵੱਖਰਾ ਹੈਗਾ YouTube। ਪਹਿਲਾਂ ਇਸ ਪੁਰਾਣੇ ਸੰਚਾਰ ਮੰਤਰੀ ਮਿਸ਼ੇਲ ਰੈਲੋਡ ਦੁਆਰਾ ਛੋਟ ਦਿੱਤੀ ਗਈ ਸੀਗੀ, ਪਰ ਹੁਣ ਨਵੇਂ ਮੰਤਰੀ ਨੇ ਜੋ ਕਿ ਈ ਸੇਫਟੀ ਕਮਿਸ਼ਨ ਦੀ ਸਲਾਹ ਦੇ ਉੱਤੇ ਇਸ ਨੂੰ ਛੋਟ ਨੂੰ ਹਟਾ ਦਿੱਤਾ ਹੈ। ਈ ਸੇਫਟੀ ਕਮਿਸ਼ਨਰ ਜੂਲੀ ਇਨਮੈਨ ਗ੍ਰਾਂਟ ਅਨੁਸਾਰ ਦੋ ਹਜ਼ਾਰ ਜੋ ਕਿ ਛੇ ਸੌ ਬੱਚਿਆਂ ਦੇ ਉੱਤੇ ਕੀਤੇ ਗਏ ਇੱਕ ਤਾਜ਼ਾ ਸਰਵੇਖਣ ਤੋਂ ਪਤਾ ਲੱਗਿਆ ਹੈਗਾ ਕਿ ਲਗਭਗ ਚਾਲੀ ਪਰਸੈਂਟ ਬੱਚਿਆਂ ਨੇ YouTube ਦੇ ਉੱਤੇ ਨੁਕਸਾਨਦੇਹ ਸਮੱਗਰੀ ਦੇਖੀ ਹੈ। ਹਾਲਾਂਕਿ ਨਵਾਂ ਕਾਨੂੰਨ ਸਿਰਫ ਅਕਾਊਂਟ ਬਣਾਉਣ ਦੇ ਉੱਤੇ ਪਾਬੰਦੀ ਲਗਾਉਂਦਾ ਹੈ, ਯਾਨੀ ਬੱਚੇ YouTube ਦੇ ਉੱਤੇ ਲੌਗ ਆਊਟ ਕਰ ਸਕਦੇ ਨੇ ਅਤੇ ਵੀਡੀਓ ਦੇਖ ਸਕਦੇ ਨੇ, ਪਰ ਅਕਾਊਂਟ ਨਹੀਂ ਬਣਾ ਸਕਦੇ। ਜੇਕਰ ਇਸ ਨਿਯਮ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਕੀ ਹੋਵੇਗਾ? ਦਰਅਸਲ ਇਹ ਵੀ ਸਵਾਲ ਜ਼ਰੂਰ ਹੈਗਾ। ਜਾਂ ਦੱਸਦੇ ਕਿ ਜੇਕਰ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਇਹ ਯਕੀਨੀ ਨਹੀਂ ਬਣਾਉਂਦਾ ਹੈ ਕਿ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਅਕਾਊਂਟ ਨਹੀਂ ਬਣਾ ਸਕਦੇ, ਤਾਂ ਉਸ ਦੇ ਉੱਤੇ ਦੱਸਦੇ ਕਿ ਉਣੰਜਾ ਪੁਆਇੰਟ ਪੰਜ ਮਿਲੀਅਨ ਡਾਲਰ, ਲਗਭਗ ਤਿੰਨ ਸੌ ਤੀਹ ਕਰੋੜ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਤਾਂ ਦੱਸਦੇ ਕਿ ਆਸਟ੍ਰੇਲੀਆਈ ਸਰਕਾਰ ਨੇ ਇਹ ਵੱਡਾ ਫੈਸਲਾ ਲਿਆ ਹੈਗਾ ਕਿ ਇਹ ਐਲਾਨ ਵੀ ਕੀਤਾ ਹੈ ਕਿ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ YouTube ਦੇ ਉੱਤੇ ਹੁਣ ਅਕਾਊਂਟ ਨਹੀਂ ਬਣਾ ਸਕਦੇ। ਇਹ ਫੈਸਲਾ ਬੱਚਿਆਂ ਦੇ ਸੁਰੱਖਿਆ ਦੇ ਲਈ ਲਿਆ ਗਿਆ ਹੈਗਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਕਿ ਬੱਚਿਆਂ ਦੇ ਮਾਨਸਿਕ ਤੌਰ ਦੇ ਉੱਤੇ ਵੀ ਬੁਰਾ ਪ੍ਰਭਾਵ ਪਾਉਂਦੀਆਂ ਨੇ। ਤਾਂ ਕਿਤੇ ਨਾ ਕਿਤੇ ਮਾਪਿਆਂ ਨੂੰ ਵੀ ਸ਼ਾਂਤੀ ਜ਼ਰੂਰ ਮਿਲੀ ਇਸ ਫੈਸਲੇ ਤੋਂ ਬਾਅਦ।